ਸਰਕਾਰੀ ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ ਹੈ ਤੇ ਜੰਮ ਕੇ ਤੂ ਤੂ ਮੈਂ ਮੈਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਇੱਥੇ ਦੱਸਿਆ ਜਾ ਰਿਹਾ ਕਿ ਸਰਕਾਰੀ ਹਸਪਤਾਲ ਦੇ ਵਿੱਚ ਮਹਿਲਾ ਆਈ ਸੀ ਤੇ ਡਾਕਟਰ ਨੇ ਇੱਥੇ ਵੱਡਾ ਕਾਂਡ ਕਰ ਦਿੱਤਾ ਹੈ ਤੇ ਇਸ ਡਾਕਟਰ ਨੂੰ ਭੋਰਾ ਸ਼ਰਮ ਨਹੀਂ ਆਈ ਹੈ, ਜਿਸ ਤੋਂ ਬਾਅਦ ਮਹਿਲਾ ਤੇ ਉਸਦੇ ਪਰਿਵਾਰ ਨੇ ਹੰਗਾਮਾ ਕਰ ਦਿੱਤਾ ਹੈ। ਸਾਰਾ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੀ ਹਸਪਤਾਲ ਪਹੁੰਚੀ ਹੈ ਤੇ ਉੱਥੇ ਜੰਮ ਕੇ ਬਹਿਸਬਾਜ਼ੀ, ਤੂ ਤੂ ਮੈਂ ਮੈਂ ਹੁੰਦੀ ਨਜ਼ਰ ਆ ਰਹੀ। ਤੇ ਇਸ ਮਹਿਲਾ ਦੇ ਵੱਲੋਂ ਮੀਡੀਆ ਸਾਹਮਣੇ ਆ ਕੇ ਹੱਡਬੀਤੀ ਦੱਸੀ ਗਈ ਹੈ ਕਿ ਕਿਵੇਂ ਇਸ ਡਾਕਟਰ ਦੇ ਵੱਲੋਂ ਵੱਡਾ ਕਾਰਨਾਮਾ ਕਰਦਿਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ ਨੇ।
ਬੇਟੇ ਦਾ ਮਾਮਲਾ ਸੀ, ਪਤਾ ਨਹੀਂ ਕਿਹਦੇ ਨਾਲ, ਬੇਟਾ ਗੱਡੀ ਚਲਾਉਂਦਾ ਜੀ, ਪਤਾ ਨਹੀਂ ਝਗੜਾ ਝੁਗੜਾ ਹੋਇਆ ਸੀ, ਬੇਟੇ ਦੀ ਐਮਐਲ ਕਰਵਾਉਣੀ ਸੀ। 5 ਘੰਟੇ ਦੇ ਬੈਠਾ ਬੇਟਾ ਮੇਰਾ। तो उसके बाद ਬੇਟੇ ਨੂੰ ਕੁਝ ਨਹੀਂ ਹੋਇਆ। ਜਦੋਂ ਮੈਂ ਆਈ, ਬੇਟੇ ਨੂੰ ਮੈंने ਲੈ ਕੇ ਚਲੋ ਮੈਨੂੰ, तो ਡਾਕਟਰ ਦੇਖਿਆ ਕੁਰਸੀ ਤੇ ਸੋ ਰਿਹਾ ਔਰ ਮੈਨੂੰ ਹੱਥ ਨਾਲ ਹਿਲਾਇਆ ਵੀ ਉਹਨੂੰ। तो ਉੱਠ ਕੇ ਜਿੱਦਾਂ ਮੈਂ ਕੁਝ ਕੀਤਾ, ਫਿਰ ਉੱਠ ਕੇ ਉਹ ਬਿਸਕੁਟ ਵਗੈਰਾ ਖਾਣੇ ਲੱਗਿਆ ਸੀ। तो ਪਹਿਲੇ ਹੱਥ ਤੇ ਸੁੰਘ ਰਿਹਾ ਸੀ, ਅੱਧਾ ਸੁੰਘਿਆ ਉਹਨੇ, तो ਖੜਾ ਹੋ ਕੇ ਨਾ, ਜਿੱਦਾਂ ਬੱਚੇ ਬਿਸਕੁਟ ਖਾਂਦੇ ਆ ਨਾ, ਪੂਰਾ ਮੂੰਹ ਲਵੇਟ ਰੱਖਿਆ ਨੇ ਪੂਰਾ ਆਪਣਾ। ਫਿਰ ਪਾਣੀ ਪੀਣ ਲੱਗਾ, ਸਾਰਾ ਪਾਣੀ ਅੱਧਾ ਗਿਰ ਗਿਆ। ਫਿਰ ਮੈਨੂੰ ਲੱਗਿਆ, ਮੈंने ਬੇਟੇ ਨੂੰ ਕਿਹਾ, ਮੈਂ ਪਾਗਲ ਡਾਕਟਰ ਹੈ, ਮੈंने ਉੱਠ ਚਲੋ, ਪਾਗਲ ਹੈ। तो ਉਹ ਤਾਂ ਖੜਾ ਹੀ ਨਹੀਂ ਜਾ ਰਿਹਾ, ਖੜਾ ਖੜਾ ਸੋ ਰਿਹਾ। ਫਿਰ ਮੈंने ਡਾਕਟਰ ਸਾਹਿਬ, ਬੇਟੇ ਦੀ ਲਿਖ ਦੋ ਐਪਲੀਕੇਸ਼ਨ ਜਿਹੜੀ ਕਰਵਾਉਣੀ ਹੈ। तो ਉਂਗਲੀ ਨਾਲ ਲਿਖਣ ਲੱਗਿਆ। ਮੈंने ਕਿਹਾ, ਡਾਕਟਰ ਸਾਹਿਬ, ਉਂਗਲੀ ਹੈ, ਲਿਖੀ ਕਿੱਥੇ? ਪਹਿਲੇ ਤਾਂ ਉਹਨੇ ਇੱਦਾਂ ਪਰਚੀ ਦੇਤੀ। ਮੈंने ਡਾਕਟਰ ਸਾਹਿਬ, ਤੁਸੀਂ ਲਿਖੀ ਤਾਂ ਹੈ ਨਹੀਂ। ਕਹਤਾ ਅੱਛਾ। ਫਿਰ ਉਂਗਲੀ ਨਾਲ ਲਿਖਣ ਲੱਗਿਆ। ਫਿਰ ਮੈंने ਸਰ, ਇਹ ਤਾਂ ਉਂਗਲੀ ਨਾਲ ਲਿਖ ਰਹੇ ਹੋ। ਫਿਰ ਚਾਬੀ ਨਾਲ ਲਿਖਣ ਲੱਗਿਆ। ਉਹ ਚਿੱਟਾ ਹੀ ਹੋਏਗਾ ਜੀ, ਕਿਉਂਕਿ ਇਤਨਾ ਸਟਰੋਂਗ ਨਸ਼ਾ ਸੀ ਜੀ, ਉਹਨੂੰ ਆਪਣੇ ਆਪ ਖੁਦ ਨਹੀਂ ਪਤਾ। ਹੱਸ ਰਿਹਾ, ਕੁਰਸੀ ਤੇ ਬੈਠਾ, ਨੱਚ ਰਿਹਾ, ਕੌਫੀ ਬਣਾ ਰਿਹਾ। ਕਹਿੰਦਾ ਮੈਂ ਕੌਫੀ ਬਣਾ ਰਿਹਾ, ਖਾਲੀ ਕੱਪ ਨੂੰ ਕੌਫੀ ਬਣਾ ਰਿਹਾ।
ਐਲਕੋਮੀਟਰ ਨਾਲ ਵੀ ਚੈੱਕ ਕਰਿਆ ਗਿਆ। ਉਸ ਤੋਂ ਇਲਾਵਾ ਡਾਕਟਰ ਸਾਹਿਬ ਨੇ ਮੈਡੀਕਲ ਸੈਂਪਲ ਲਿਆ, ਜਿਹੜੇ ਡਾਕਟਰ ਸਾਹਿਬ ਦੇ ਖਿਲਾਫ ਸ਼ਿਕਾਇਤ ਸੀ ਉਹਨਾਂ ਦਾ, ਜੋ ਸਾਨੂੰ ਦੱਸਿਆ ਕਿ ਹੁਣ ਨਵੀਂ ਆਏ ਨੇ ਇੱਥੇ।
ਸਰਕਾਰੀ ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ ਹੈ ਤੇ ਜੰਮ ਕੇ ਤੂ ਤੂ ਮੈਂ ਮੈਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਇੱਥੇ ਦੱਸਿਆ ਜਾ ਰਿਹਾ ਕਿ ਸਰਕਾਰੀ ਹਸਪਤਾਲ ਦੇ ਵਿੱਚ ਮਹਿਲਾ ਆਈ ਸੀ ਤੇ ਡਾਕਟਰ ਨੇ ਇੱਥੇ ਵੱਡਾ ਕਾਂਡ ਕਰ ਦਿੱਤਾ ਹੈ ਤੇ ਇਸ ਡਾਕਟਰ ਨੂੰ ਭੋਰਾ ਸ਼ਰਮ ਨਹੀਂ ਆਈ ਹੈ, ਜਿਸ ਤੋਂ ਬਾਅਦ ਮਹਿਲਾ ਤੇ ਉਸਦੇ ਪਰਿਵਾਰ ਨੇ ਹੰਗਾਮਾ ਕਰ ਦਿੱਤਾ ਹੈ। ਸਾਰਾ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੀ ਹਸਪਤਾਲ ਪਹੁੰਚੀ ਹੈ ਤੇ ਉੱਥੇ ਜੰਮ ਕੇ ਬਹਿਸਬਾਜ਼ੀ, ਤੂ ਤੂ ਮੈਂ ਮੈਂ ਹੁੰਦੀ ਨਜ਼ਰ ਆ ਰਹੀ। ਤੇ ਇਸ ਮਹਿਲਾ ਦੇ ਵੱਲੋਂ ਮੀਡੀਆ ਸਾਹਮਣੇ ਆ ਕੇ ਹੱਡਬੀਤੀ ਦੱਸੀ ਗਈ ਹੈ ਕਿ ਕਿਵੇਂ ਇਸ ਡਾਕਟਰ ਦੇ ਵੱਲੋਂ ਵੱਡਾ ਕਾਰਨਾਮਾ ਕਰਦਿਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ ਨੇ।
ਬੇਟੇ ਦਾ ਮਾਮਲਾ ਸੀ, ਪਤਾ ਨਹੀਂ ਕਿਹਦੇ ਨਾਲ, ਬੇਟਾ ਗੱਡੀ ਚਲਾਉਂਦਾ ਜੀ, ਪਤਾ ਨਹੀਂ ਝਗੜਾ ਝੁਗੜਾ ਹੋਇਆ ਸੀ, ਬੇਟੇ ਦੀ ਐਮਐਲ ਕਰਵਾਉਣੀ ਸੀ। 5 ਘੰਟੇ ਦੇ ਬੈਠਾ ਬੇਟਾ ਮੇਰਾ। तो उसके बाद ਬੇਟੇ ਨੂੰ ਕੁਝ ਨਹੀਂ ਹੋਇਆ। ਜਦੋਂ ਮੈਂ ਆਈ, ਬੇਟੇ ਨੂੰ ਮੈंने ਲੈ ਕੇ ਚਲੋ ਮੈਨੂੰ, तो ਡਾਕਟਰ ਦੇਖਿਆ ਕੁਰਸੀ ਤੇ ਸੋ ਰਿਹਾ ਔਰ ਮੈਨੂੰ ਹੱਥ ਨਾਲ ਹਿਲਾਇਆ ਵੀ ਉਹਨੂੰ। तो ਉੱਠ ਕੇ ਜਿੱਦਾਂ ਮੈਂ ਕੁਝ ਕੀਤਾ, ਫਿਰ ਉੱਠ ਕੇ ਉਹ ਬਿਸਕੁਟ ਵਗੈਰਾ ਖਾਣੇ ਲੱਗਿਆ ਸੀ। तो ਪਹਿਲੇ ਹੱਥ ਤੇ ਸੁੰਘ ਰਿਹਾ ਸੀ, ਅੱਧਾ ਸੁੰਘਿਆ ਉਹਨੇ, तो ਖੜਾ ਹੋ ਕੇ ਨਾ, ਜਿੱਦਾਂ ਬੱਚੇ ਬਿਸਕੁਟ ਖਾਂਦੇ ਆ ਨਾ, ਪੂਰਾ ਮੂੰਹ ਲਵੇਟ ਰੱਖਿਆ ਨੇ ਪੂਰਾ ਆਪਣਾ। ਫਿਰ ਪਾਣੀ ਪੀਣ ਲੱਗਾ, ਸਾਰਾ ਪਾਣੀ ਅੱਧਾ ਗਿਰ ਗਿਆ। ਫਿਰ ਮੈਨੂੰ ਲੱਗਿਆ, ਮੈंने ਬੇਟੇ ਨੂੰ ਕਿਹਾ, ਮੈਂ ਪਾਗਲ ਡਾਕਟਰ ਹੈ, ਮੈंने ਉੱਠ ਚਲੋ, ਪਾਗਲ ਹੈ। तो ਉਹ ਤਾਂ ਖੜਾ ਹੀ ਨਹੀਂ ਜਾ ਰਿਹਾ, ਖੜਾ ਖੜਾ ਸੋ ਰਿਹਾ। ਫਿਰ ਮੈंने ਡਾਕਟਰ ਸਾਹਿਬ, ਬੇਟੇ ਦੀ ਲਿਖ ਦੋ ਐਪਲੀਕੇਸ਼ਨ ਜਿਹੜੀ ਕਰਵਾਉਣੀ ਹੈ। तो ਉਂਗਲੀ ਨਾਲ ਲਿਖਣ ਲੱਗਿਆ। ਮੈंने ਕਿਹਾ, ਡਾਕਟਰ ਸਾਹਿਬ, ਉਂਗਲੀ ਹੈ, ਲਿਖੀ ਕਿੱਥੇ? ਪਹਿਲੇ ਤਾਂ ਉਹਨੇ ਇੱਦਾਂ ਪਰਚੀ ਦੇਤੀ। ਮੈंने ਡਾਕਟਰ ਸਾਹਿਬ, ਤੁਸੀਂ ਲਿਖੀ ਤਾਂ ਹੈ ਨਹੀਂ। ਕਹਤਾ ਅੱਛਾ। ਫਿਰ ਉਂਗਲੀ ਨਾਲ ਲਿਖਣ ਲੱਗਿਆ। ਫਿਰ ਮੈंने ਸਰ, ਇਹ ਤਾਂ ਉਂਗਲੀ ਨਾਲ ਲਿਖ ਰਹੇ ਹੋ। ਫਿਰ ਚਾਬੀ ਨਾਲ ਲਿਖਣ ਲੱਗਿਆ। ਉਹ ਚਿੱਟਾ ਹੀ ਹੋਏਗਾ ਜੀ, ਕਿਉਂਕਿ ਇਤਨਾ ਸਟਰੋਂਗ ਨਸ਼ਾ ਸੀ ਜੀ, ਉਹਨੂੰ ਆਪਣੇ ਆਪ ਖੁਦ ਨਹੀਂ ਪਤਾ। ਹੱਸ ਰਿਹਾ, ਕੁਰਸੀ ਤੇ ਬੈਠਾ, ਨੱਚ ਰਿਹਾ, ਕੌਫੀ ਬਣਾ ਰਿਹਾ, ਕਹਿੰਦਾ ਮੈਂ ਕੌਫੀ ਬਣਾ ਰਿਹਾ, ਖਾਲੀ ਕੱਪ ਨੂੰ ਕੌਫੀ ਬਣਾ ਰਿਹਾ।
ਐਲਕੋਮੀਟਰ ਨਾਲ ਵੀ ਚੈੱਕ ਕਰਿਆ ਗਿਆ। ਉਸ ਤੋਂ ਇਲਾਵਾ ਡਾਕਟਰ ਸਾਹਿਬ ਨੇ ਮੈਡੀਕਲ ਸੈਂਪਲ ਲਿਆ ਜਿਹੜੇ ਡਾਕਟਰ ਸਾਹਿਬ ਦੇ ਖਿਲਾਫ ਸ਼ਿਕਾਇਤ ਸੀ ਉਹਨਾਂ ਦਾ, ਜੋ ਸਾਨੂੰ ਦੱਸਿਆ ਕਿ ਹੁਣ ਨਵੀਂ ਆਏ ਨੇ ਇੱਥੇ।